ਗਲਤੀ ਹੋ ਗਈ ਹੈ ਨਾ, ਜੈਸੇ ਸੂਕਰ, ਸੂਕਰ ਕਹਿੰਦੇ ਨੇ ਸੂਰ, ਸਵਾਨ ਕਹਿੰਦੇ ਨੇ ਕੁੱਤਿਆਂ ਨੂੰ। ਕਹਿੰਦੇ ਫਿਰ ਤੇ ਤੇਰਾ ਜੀਵਨ ਕੁੱਤਿਆਂ ਨਾਲੋਂ, ਸੂਰਾਂ ਨਾਲੋਂ ਵੀ ਮਾੜਾ ਹੈ। ਇਸ ਕਰਕੇ ਜੇ ਤੂੰ ਇਨਸਾਨੀ ਜਾਮੇ ਵਿੱਚ ਹੈ ਤੇ ਫਿਰ ਰੱਬ ਦੀ ਬੰਦਗੀ ਕਰੀਂ, ਰੱਬ ਤੋਂ ਬਿਨਾਂ ਕਿਸੇ ਹੋਰ ਸੱਜੇ ਖੱਬੇ ਅੱਖੀਂ ਮਿਲਾਈਂ ਹੱਥ ਨਾ ਲਾਈਂ। ਗੁਰੂ ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਧਰਮ ਇਹ ਹੈ ਕਿ ਕੋਊ ਬੁਤਾਨ ਕੋ ਪੂਜਤ ਹੈ ਪਛ, ਕੋਊ ਮਿਰਤਾਨ ਕੋ ਪੂਜਨ ਧਾਇ। ਕੋਈ ਮੜ੍ਹੀਆਂ ਪੂਜਣ ਲਈ ਤੁਰ ਪਿਆ। ਖਾਸ ਕਰਕੇ ਜਦੋਂ ਆਪਾਂ ਪਾਕਿਸਤਾਨ ਵੱਲ ਜਾਂਦੇ ਹਾਂ ਨਾ, ਤੇ ਉੱਥੋਂ ਦੇ ਮੁਸਲਮਾਨ ਕਹਿੰਦੇ ਕਿ ਸਿੱਖੋ, ਤੁਹਾਨੂੰ ਹੋ ਕੀ ਗਿਆ ਹੈ? ਵੀ ਮੁਸਲਮਾਨ ਸਾਡੇ, ਕਬਰਾਂ ਸਾਡੀਆਂ, ਤੇ ਤੁਸੀਂ ਐਵੇਂ ਹੀ ਤੇਲ ਪਾਈ ਜਾਂਦੇ, ਹਰੀਆਂ ਹਰੀਆਂ ਚਾਦਰਾਂ ਪਾਈ ਜਾਂਦੇ। ਤੁਹਾਡੇ ਗੁਰੂ ਨੇ ਤੇ ਭਾਈ ਮੰਝ ਨੂੰ ਕਿਹਾ ਸੀ, ਦੁਆਬੇ ਦੇ ਰਹਿਣ ਵਾਲੇ ਸਨ, ਵੀ ਸਿੱਖੀ ਤੇ ਸਿੱਖੀ ਨਹੀਂ ਟਿਕਣੀ, ਇੱਕ ਪਾਸੇ ਲੱਗ ਜਾ। ਵੀ ਜੇ ਤੈਨੂੰ ਪਤਾ ਹੈ ਵੀ ਤੇਰੇ ਗੁਰੂ ਅਰਜਨ ਦੇਵ ਜੀ ਤੋਂ ਕੋਈ ਵੱਡਾ ਹੈ ਤੇ ਉੱਧਰ ਚਲਿਆ ਜਾ। ਆਹ ਜਿਹੜਾ ਤੂੰ ਦੋਵਾਂ ਬੇੜੀਆਂ 'ਚ ਸਵਾਰ ਹੋਇਆ ਨਾ, ਇਹ ਤਾਂ ਐਵੇਂ ਡੁੱਬ ਜਾਏਗਾ। ਤੇ ਜਦੋਂ ਭਾਈ ਸਾਹਿਬ ਨੇ ਆਪਣੇ ਘਰੋਂ ਸਖੀ ਸਰਵਰ ਦੀ ਜਗ੍ਹਾ ਨੂੰ ਢਾਇਆ, ਰਿਮੂਵ ਕੀਤਾ, ਸਿੱਖੀ ਅਪਣਾਈ, ਤੇ ਗੁਰੂ ਅਰਜਨ ਦੇਵ ਜੀ ਨੇ ਕਿੱਡਾ ਵੱਡਾ ਖਿਤਾਬ ਦੇ ਦਿੱਤਾ। ਕਹਿਣ ਲੱਗੇ, ਕਦੇ ਨਾਨੇ ਗੁਰੂ ਨੇ ਸਾਨੂੰ ਕਿਹਾ ਸੀ, ਬਾਣੀ ਕਾ ਬੋਹਿਥਾ ਜਹਾਜ਼, ਕਦੇ ਭੱਟਾਂ ਨੇ ਕਿਹਾ ਸੀ, ਕਲਯੁਗ ਜਹਾਜ਼ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗਬੇ ਤਰੋ। ਸਿੱਖਾ, ਹੁਣ ਇਹ ਮਾਣ ਅਸੀਂ ਤੈਨੂੰ ਦਿੰਨੇ ਆਂ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਗੁਰਦਾਸ ਜੀ ਕਹਿੰਦੇ, ਬਲਿਹਾਰੀ ਤਿਨ੍ਹਾਂ ਗੁਰ ਸਿੱਖਾਂ ਆਪ ਤਰਨ ਤਰੇਨ ਸ੍ਰਿਠਾ, ਗੁਰ ਸਿੱਖ ਮਿਲਿਆ ਪਾਪ ਪਣਿਠਾ।